ਹਰੇਕ ਪਾਸੇ ਮਸਕੂਲਰ, ਹੈਵੀ ਬਾਡੀ, ਚੌੜੇ ਚੌੜੇ ਸਰੀਰ, ਅਸੀਂ ਕਹਿੰਦੇ ਤਾਕਤਵਰ ਹੈ, ਨਹੀਂ ਹੁੰਦੇ। ਕਦੀ ਵੀ ਤੁਸੀਂ ਫੌਜੀਆਂ ਨੂੰ ਦੇਖ ਲਿਓ, ਕਦੀ ਵੀ ਤੁਸੀਂ ਖਿਡਾਰੀਆਂ ਨੂੰ ਦੇਖ ਲਿਓ, ਉਹਨਾਂ ਦੇ ਸਰੀਰ ਪਤਲੇ ਹੁੰਦੇ ਨੇ, ਫੁਰਤੀਲੇ ਹੁੰਦੇ ਨੇ। ਇੱਕ ਬੰਦਾ ਜਿਹੜਾ ਦੋ ਸੌ ਕਿਲੋ ਵਜ਼ਨ ਚੱਕਦਾ ਹੈ ਨਾ ਆਪਣੇ ਜਿਮ ਦੇ ਵਿੱਚ, ਉਹ ਦੋ ਸੌ ਪੌੜੀਆਂ ਨਹੀਂ ਚੜ੍ਹ ਸਕਦਾ ਹੈਗਾ, ਸਾਹ ਚੜ੍ਹ ਜਾਂਦਾ ਉਹਨੂੰ, ਜਿਹਨੇ ਦੋ ਸੌ ਕਿਲੋ ਵਜ਼ਨ ਚੱਕਿਆ ਹੋਇਆ। ਜੇ ਉਸ ਨੂੰ ਕਹਿ ਦੋ ਦੋ ਕਿਲੋਮੀਟਰ ਤੁਰ ਕੇ ਜਾਣਾ, ਉਹਨੂੰ ਹਾਰਟ ਅਟੈਕ ਹੋਣ ਵਾਲਾ ਹੋ ਜਾਂਦਾ। ਕਾਰਨ ਕੀ ਹੈ? ਸਿਰਫ ਵਜ਼ਨ ਚੱਕਣ ਨਾਲ ਸਰੀਰ ਨਹੀਂ ਬਣਦੇ, ਸਰੀਰ ਦੀ ਤੰਦਰੁਸਤੀ ਤੇ ਫੁਰਤੀਲਾਪਣ ਤੁਹਾਡੀ ਤੰਦਰੁਸਤੀ ਤੇ ਪਤਲੇਪਣ ਨਾਲ ਲੱਗਦਾ। ਜਿੰਨਾ ਵਜ਼ਨ ਸਰੀਰ ਦਾ ਘੱਟ ਰੱਖੋਗੇ, ਉਨੇ ਜ਼ਿਆਦਾ ਤੁਸੀਂ ਐਕਟਿਵ ਰਹੋਗੇ ਸਰੀਰ। ਅੱਧੇ ਤੋਂ ਜ਼ਿਆਦਾ ਸਾਨੂੰ ਬਿਮਾਰੀਆਂ ਜਿਹੜੀਆਂ ਲਾ ਰੱਖੀਆਂ ਨੇ, ਸਾਨੂੰ ਦਿਖਾਵੇ ਦੀ ਜ਼ਿੰਦਗੀ ਨੇ ਲਾ ਰੱਖੀ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਾਡੀ ਜਿਹੜੀ ਡੀਗ੍ਰੇਡੇਸ਼ਨ ਹੋਈ ਹੈ, ਉਹ ਸਾਨੂੰ ਹੋਈ ਹੈਗੀ ਹੈ ਫੁਕਰੇਪੰਥੀ ਤੋਂ। ਅਸੀਂ ਇੰਨੇ ਜ਼ਿਆਦਾ ਆਪਣੇ ਆਪ ਨੂੰ ਸੁਪੀਰੀਅਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਕਰਕੇ ਅਸੀਂ ਆਪਣਾ ਬੇਸ ਹੀ ਖਤਮ ਕਰਤਾ।